ਮੁਸਲਿਮ ਜਮਾਤ ਅਹਿਮਦੀਆਂ ਦੇ ਹੈੱਡਕੁਆਰਟਰ ਕਾਦੀਆਂ ਵਿਖੇ ਇੱਕ ਸੌ ਅਠਾਈਸਵੇਂ ਜਲਸਾ ਸਾਲਾਨਾ ਦੇ ਦੂਜੇ ਦਿਨ ਸਰਵ ਧਰਮ ਸੰਮੇਲਨ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਈ ਧਾਰਮਿਕ ਅਤੇ ਸਿਆਸੀ ਜਥੇਬੰਦੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ ਅਤੇ ਆਪਣੇ ਵਿਚਾਰ ਰੱਖੇ। ਇਸ ਮੌਕੇ ਸਾਰੇ ਹੀ ਆਗੂਆਂ ਨੇ ਜਮਾਤ ਅਹਿਮਦੀਆ ਦੇ ਇਸ ਜਲਸੇ ਦੀ ਮੁਬਾਰਕਬਾਦ ਦਿੱਤੀ ਅਤੇ ਸ਼ਲਾਘਾ ਕੀਤੀ। ਉਨ੍ਹਾਂ ਕਿਹਾ ਕਿ ਨਫ਼ਰਤ ਨੂੰ ਜੇ ਹਟਾਉਣਾ ਹੈ ਤਾਂ ਇਸ ਤਰ੍ਹਾਂ ਦੇ ਜਲਸੇ ਹੋਣੇ ਜ਼ਰੂਰੀ ਹਨ, ਤਾਂ ਜੋ ਵਿਸ਼ਵ ਵਿੱਚ ਸ਼ਾਂਤੀ ਅਤੇ ਅਮਨ ਕਾਇਮ ਹੋ ਸਕੇ।
ਨਹੀਂ ਕਰਨੀ ਚਾਹੀਦੀ। ਮਲਫੂਜ਼ਾਤ ਜਿਲਦ ਚਾਰ, ਪੰਨਾ ਬਿਆਸੀ ਤਿਰਾਸੀ। ਜਾਤੀ ਤੇ ਰਹਿਮ ਅਤੇ ਉਸ ਨਾਲ ਹਮਦਰਦੀ ਕਰਨਾ ਬਹੁਤ ਵੱਡੀ ਭਗਤੀ ਹੈ ਅਤੇ ਰੱਬ ਦੀ ਰਜ਼ਾ ਹਾਸਲ ਕਰਨ ਲਈ ਇਹ ਇੱਕ ਬਹੁਤ ਵੱਡਾ ਜ਼ਰੀਆ ਹੈ। ਪਰ ਮੈਂ ਵੇਖਦਾ ਹਾਂ ਕਿ ਇਸ ਪੱਖੋਂ ਬੜੀ ਕਮਜ਼ੋਰੀ ਜ਼ਾਹਿਰ ਕੀਤੀ ਜਾਂਦੀ ਹੈ। ਦੂਜਿਆਂ ਨੂੰ ਤੁੱਛ ਤੇ ਹਕੀਰ ਸਮਝਿਆ ਜਾਂਦਾ ਹੈ, ਉਹਨਾਂ ਤੇ ਠੱਠੇ ਕੀਤੇ ਜਾਂਦੇ ਹਨ। ਉਹਨਾਂ ਦਾ ਹਾਲ ਚਾਲ ਪੁੱਛਣਾ ਅਤੇ ਮੁਸੀਬਤ ਤੇ ਮੁਸ਼ਕਿਲ ਵਿੱਚ ਮਦਦ ਕਰਨੀ।
ਸਾਡੇ ਅੱਗੇ ਗੁਲਦਸਤੇ ਨੇ, ਅਲੱਗ-ਅਲੱਗ ਰੰਗਾਂ ਦੇ ਫੁੱਲ ਨੇ। ਇਹ ਵੀ ਇੱਕ ਪੈਗਾਮ ਦਿੰਦੇ ਨੇ, ਇਹ ਵੀ ਇੱਕ ਸੰਦੇਸ਼ ਦਿੰਦੇ ਨੇ ਵੀ ਜੇ ਇਕੱਠੇ ਆ ਤੇ ਸੁੰਦਰਤਾ ਦੀ ਜਿਹੜੀ ਹੈ ਉਹ ਸ਼ਾਨ ਬਰਕਰਾਰ ਹੁੰਦੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਮਾਣ ਬਖਸ਼ਿਆ। Thank you ਜੀ, ਮਿਹਰਬਾਨੀ।
ਇਹ ਸਨ ਸਾਡੇ।
ਅੱਜ ਕਾਦੀਆਂ ਦੇ ਵਿੱਚ ਜਿਹੜਾ ਅਹਿਮਦੀ ਭਾਈਚਾਰੇ ਵੱਲੋਂ ਹਰ ਸਾਲ ਸਾਲਾਨਾ ਜਲਸਾ ਜਿਹੜਾ ਕਿ ਇੱਕ ਸੌ ਅਠਾਈਵਾਂ ਇਸ ਸਾਲ ਮਨਾਇਆ ਜਾ ਰਿਹਾ ਹੈ, ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰ ਨਾਲ, ਜੋ ਕਿ ਸਾਰਾ ਅੱਜ ਸਮਾਜ ਜਿਹੜਾ ਹੈ ਅੱਜ ਮੁਸਲਿਮ ਭਾਈਚਾਰੇ ਨਾਲ ਖੜਾ ਹੈ। ਖਾਸ ਤੌਰ ਤੇ ਅੱਜ ਪੰਜਾਬ ਦੇ ਵਿੱਚ ਕਾਦੀਆਂ ਸ਼ਹਿਰ ਨੂੰ ਇਹ ਵਡਭਾਗਾ ਦਿਨ ਆ, ਜਿੱਥੇ ਹਰ ਸਾਲ ਦੀ ਤਰ੍ਹਾਂ ਇਹ ਅੱਜ ਅ, ਆਪਣਾ ਅ, ਮੁਸਲਿਮ ਭਾਈਚਾਰੇ ਵੱਲੋਂ ਜੋ ਕਿ ਇੱਕ ਬਹੁਤ ਹੀ ਪਿਆਰ ਦਾ ਸੰਦੇਸ਼ ਦਿੰਦਾ ਹੈ ਔਰ ਸਾਡੀ ਜੋ ਮਨੁੱਖਤਾ ਆ ਉਹਨੂੰ ਇੱਕ ਮੈਸੇਜ ਮਿਲਦਾ ਹੈ ਕਿ ਇਸ ਧਰਮ ਦੇ ਨਾਲ ਸਾਰੇ ਜਿਹੜੇ ਧਰਮ ਨੇ ਬਹੁਤ ਹੀ ਸਤਿਕਾਰ ਦੇ ਨਾਲ ਅੱਜ ਅਸੀਂ ਜਿਹੜਾ ਇਹ ਸਾਰੇ ਭਾਈਚਾਰੇ ਦੀ ਜਿਹੜੀ ਸਾਂਝ ਹੈ ਸਾਡੀ, ਉਹ ਅਸੀਂ ਰਲ ਕੇ ਇਸ ਚੀਜ਼ ਨੂੰ ਮਨਾਉਂਦੇ ਹਾਂ। ਔਰ ਮੈਨੂੰ ਇੱਥੇ ਆ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਜੋ ਮੁਹੰਮਦ ਸਾਹਿਬ ਦਾ ਜੋ ਸੰਦੇਸ਼ ਹੈ, ਜੋ ਮਨੁੱਖਤਾ ਦੇ ਵਾਸਤੇ, ਮਨੁੱਖਤਾ ਨੂੰ, ਅ, ਸਾਡੀ ਆਤਮਾ ਨੂੰ ਜੋ ਸੰ- ਅ, ਜੋ ਗੁਰਬਾਣੀ ਨਾਲ ਜਿਸ ਤਰ੍ਹਾਂ ਮੁਹੰਮਦ ਸਾਹਿਬ ਨੇ ਕਿਹਾ ਕਿ ਅਵ- ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਦੇ ਮੁੱਖ ਵਾਕ ਅਨੁਸਾਰ ਔਰ ਰੱਬਲ ਆਲਮੀਨ ਕਹਿ ਕੇ ਜਿਹੜਾ ਉਹਨਾਂ ਨੇ ਬਾਣੀ ਨੂੰ ਫਰਮਾਇਆ ਕਿ ਰੱਬ ਜਿਹੜਾ ਕਿ ਸਾਰੀ ਦੁਨੀਆ ਦਾ, ਸਾਰੀ ਸ੍ਰਿਸ਼ਟੀ ਦਾ ਇੱਕੋ ਪਰਮਾਤਮਾ ਆ, ਅਸੀਂ ਅੱਜ ਉਹਨਾਂ ਦੇ ਬਸ਼ਿੰਦੇ ਆ। ਸੋ ਅੱਜ ਅਹਿਮਦੀਆ ਦੇ ਜਲਸੇ ਚ ਆ ਕੇ ਬਹੁਤ ਬਹੁਤ ਵਡਭਾਗੇ ਆ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਇਸ ਪਿਆਰ ਦਾ ਸੰਦੇਸ਼ ਅਹਿਮਦੀਆ ਭਾਈਚਾਰਾ ਸਾਨੂੰ ਦਿੰਦਾ ਹੈ, ਉਸੇ ਤਰ੍ਹਾਂ ਅਸੀਂ ਇਹਨਾਂ ਦੇ ਨਾਲ ਪਿਆਰ ਦੇ ਨਾਲ ਖੜੇ ਆ।
ਇਹ ਜਮਾਤ ਦਾ ਸਾਲਾਨਾ ਜਲਸਾ ਚੱਲ ਰਿਹਾ। ਇਹ ਤਿੰਨ ਦਿਨ ਦਾ ਜਲਸਾ ਹੁੰਦਾ ਔਰ ਇਸ ਜਲਸੇ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਅੱਜ ਸੁਣਿਆ, ਇੱਕ ਇਨਸਾਨੀਅਤ ਦਾ ਮੈਸੇਜ, ਸਮਾਜ ਸੇਵਾ ਦਾ ਮੈਸੇਜ ਜਿਹੜਾ ਹੈ ਉਹ ਦਿੱਤਾ ਜਾਂਦਾ। ਔਰ ਤੁਸੀਂ ਇਹ ਵੀ ਲਿਖਿਆ ਹੋਇਆ ਕਿ "Love for all, hatred for none"। ਉਹਦਾ ਮਤਲਬ ਹੈ ਕਿ ਸਭ ਨਾਲ ਪਿਆਰ ਕਰੋ ਔਰ ਕਿਸੇ ਨਾਲ ਨਫ਼ਰਤ ਨਾ ਕਰੋ। ਹੁਣੇ ਜੋ ਤਕਰੀਰ ਹੋ ਰਹੀ ਸੀ, ਉਹਦੇ ਵਿੱਚ ਵੀ ਇਹੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਅਸੀਂ ਸਾਰੇ ਚਾਹੇ ਕਿਸੇ ਵੀ ਅ, ਧਰਮ ਨੂੰ ਅਸੀਂ ਬਿਲੋਂਗ ਕਰਦੇ ਹਾਂ, ਅਸੀਂ ਸਾਰੇ ਇੱਕ ਹੈ ਤੇ ਸਾਰਿਆਂ ਦੇ ਵਾਸਤੇ, ਸਾਰਿਆਂ ਦੇ ਪੀਸ ਵਾਸਤੇ, ਸਾਰੇ ਉਥਾਨ ਵਾਸਤੇ ਸਾਨੂੰ ਉਸ ਪ੍ਰਮਾਤਮਾ ਦੀ ਜਿਹੜੀ ਹੈ ਪ੍ਰਾਰਥਨਾ ਕਰਨੀ ਚਾਹੀਦੀ ਹੈ। ਤਾਂ ਮੈਂ ਵੀ ਆਪਣੇ ਸੰਦੇਸ਼ 'ਚ ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀਆਂ ਮੁਸ਼ਕਲਾਂ ਨੇ ਆਉਣ ਵਾਲੀਆਂ, ਅਸੀਂ ਇਕੱਠੇ ਹੋ ਕੇ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਾਂਗੇ ਤਾਂ ਉਹ ਜਮਾਤ, ਸਮਾਜ, ਦੇਸ਼ ਉਹ ਅੱਗੇ ਵਧੇਗਾ। ਔਰ ਮੈਂ ਆਪਣੇ ਵੱਲੋਂ ਵੀ, ਆਪਣੇ ਇਸ ਭਾਰਤ ਦੇਸ਼ ਵੱਲੋਂ ਵੀ ਉਹਨਾਂ ਨੂੰ, ਕਿਉਂਕਿ ਤਰਤਾਲੀ ਕੰਟਰੀਜ਼ ਤੋਂ ਲੋਕ ਆਏ ਨੇ, ਉਹਨਾਂ ਨੂੰ ਨਿਵੇਦਨ ਕੀਤਾ ਕਿ ਇੱਥੋਂ ਤੁਸੀਂ ਐਸਾ ਕੁਝ ਸੰਦੇਸ਼ ਲੈ ਕੇ ਜਾਓ ਜਿਹੜਾ ਦੁਨੀਆ ਦੇ ਵਿੱਚ ਅਸੀਂ ਫੈਲਾ ਸਕੀਏ।
ਕਾਦੀਆਂ, ਗੁਰਦਾਸਪੁਰ ਜ਼ਿਲ੍ਹੇ ਦੇ ਕਾਦੀਆਂ ਕਸਬੇ ਦੇ ਵਿੱਚ, ਕਾਦੀਆਂ ਵਿਧਾਨ ਸਭਾ ਹਲਕਾ ਸ਼ਹਿਰ ਬਹੁਤ ਪਵਿੱਤਰ ਸ਼ਹਿਰ ਹੈ। ਅਹਿਮਦੀਆ ਜਮਾਤ ਦਾ ਇੱਕ ਸੌ ਅਠਾਈਵਾਂ ਜਿਹੜਾ ਸਾਲਾਨਾ ਜਲਸਾ ਹੋ ਰਿਹਾ ਔਰ ਇਸ ਜਲਸੇ ਦੇ ਵਿੱਚ ਦੁਨੀਆ ਭਰ ਵਿੱਚੋਂ ਮਤਲਬ ਜਿਹੜੇ ਇਹਨਾਂ ਦੇ ਮਹਿਮਾਨ ਆਏ ਆ ਅਹਿਮਦੀਆ ਜਮਾਤ ਦੇ, ਔਰ ਬੜਾ ਮਨ ਖੁਸ਼ ਹੋਇਆ ਕਿ ਜਿਹੜਾ ਪੈਗਾਮ ਹੈ ਉੱਥੋਂ ਪਿਆਰ ਦਾ, ਸਤਿਕਾਰ ਦਾ, ਸਾਂਝੀਵਾਲਤਾ ਦਾ, ਉਹ ਦਿੱਤਾ ਜਾ ਰਿਹਾ। ਇਹੀ ਪੈਗਾਮ ਸਾਡੇ ਗੁਰੂ ਨਾਨਕ ਸਾਹਿਬ ਦਾ ਸੀਗਾ, ਸਰਬੱਤ ਦੇ ਭਲੇ ਦਾ ਸੀਗਾ। ਸੋ ਇਹ ਅੱਜ ਸਮੇਂ ਦੀ ਲੋੜ ਹੈ, ਜੋ ਮੈਂ ਸਮਝਦਾ ਕਿ ਅੱਜ ਜਿੱਦਾਂ ਦੇ ਇਸ ਦੇਸ਼ ਦੇ ਹਾਲਾਤ ਨੇ, ਅੱਜ ਇਹ ਨਫ਼ਰਤ ਦੇ ਬੀਜ ਜਿਹੜੇ ਉਹ ਖਤਮ ਕਰਕੇ ਤੇ ਆਪਸੀ ਪਿਆਰ ਸਤਿਕਾਰ ਜਿਹੜਾ ਉਹਨੂੰ ਵਧਾਉਣਾ, ਉਹ ਉਹ ਇਹ ਜਲਸੇ ਦਾ ਸੱਦਾ ਤੇ ਇੱਥੇ ਆ ਕੇ ਬਹੁਤ ਮਨ ਖੁਸ਼ ਹੋਇਆ। ਇਹਨਾਂ ਨੇ ਸੱਦਾ ਦਿੱਤਾ ਸੀਗਾ, ਸੋ ਮੈਂ ਟਾਈਮ ਕੱਢ ਕੇ ਆਇਆ। ਮੇਰਾ ਮੇਰਾ ਖਿਆਲ ਹੈ ਕਿ ਅੱਜ ਦੇ ਹਾਲਾਤਾਂ ਦੇ ਵਿੱਚ ਇਦਾਂ ਦੇ ਜਲਸੇ ਜਿਹੜੇ ਹੋਣੇ ਚਾਹੀਦੇ ਆ ਔਰ ਇਹ ਬਹੁਤ ਸਾਜ਼ਗਾਰ ਸਾਹਿਬ ਤੋਂ ਜਿਹੜਾ ਨਾ ਧਾਰਮਿਕ
ਪੋਲੀਟੀਕਲ ਗੱਲ ਕਰ ਲਈ।
ਅੱਜ ਜਮਾਤ ਅਹਿਮਦੀਆ ਦਾ ਸਾਲਾਨਾ ਜਲਸਾ ਕਾਦੀਆਂ ਦੀ ਮੁਕੱਦਸ ਧਰਤੀ ਤੇ ਜਿਹੜਾ ਵਾ ਉਹ ਤਿੰਨ ਦਿਨ ਦਾ ਜਿਹੜਾ ਪ੍ਰੋਗਰਾਮ ਸੀ।
ਉਹ ਕੀਤਾ ਜਾ ਰਿਹਾ। ਅੱਜ ਦੂਸਰਾ ਦਿਨ ਹੈ ਔਰ ਆ ਕੇ ਇੱਥੇ ਬਹੁਤ ਹੀ ਮਨ ਨੂੰ ਖੁਸ਼ੀ ਮਿਲੀ ਆ, ਕਿਉਂਕਿ ਇਹ ਬੜੀ ਹੀ ਮੁਕੱਦਸ ਜਗ੍ਹਾ ਆ ਔਰ ਬੜੇ ਸਾਲਾਂ ਤੋਂ ਮੈਂ ਇੱਥੇ ਆ ਰਿਹਾ। ਪਹਿਲੋਂ ਮੇਰੇ ਪਿਤਾ ਜੀ ਸਵਰਗੀ ਜਥੇਦਾਰ ਸੇਵਾ ਸਿੰਘ ਜੀ ਸੇਖਵਾਂ ਉਹ ਆਉਂਦੇ ਰਹੇ ਆ। ਉਹਨਾਂ ਤੋਂ ਬਾਅਦ ਫਿਰ ਮੈਂ ਜਿਹੜਾ ਵਾ, ਕਿਉਂਕਿ ਸਾਡੇ ਜਮਾਤ ਦੇ ਨਾਲ ਬੜੇ ਜਾਤੀ ਤਾਲੁਕਾਤ ਨੇ ਔਰ ਇੱਥੋਂ ਜਿਹੜਾ ਮੈਸੇਜ ਆ ਸਾਰੇ ਸੰਸਾਰ ਤੇ ਸ਼ਾਂਤੀ ਦਾ ਜਿਹੜਾ ਸੁਨੇਹਾ ਇੱਥੋਂ ਦਿੱਤਾ ਜਾਂਦਾ, ਉਹ ਵਾਕਿਆ ਹੀ ਸਮੇਂ ਦੀ ਲੋੜ ਆ। ਜਿਸ ਤਰ੍ਹਾਂ ਸੰਸਾਰ ਦੇ ਵਿੱਚ ਜੰਗਾਂ ਲੱਗੀਆਂ ਹੋਈਆਂ ਨੇ, ਯੂਕਰੇਨ ਤੇ ਇਰਾਕ ਦੀ, ਤੇ ਉਧਰੋਂ ਇਜ਼ਰਾਈਲ ਦੇ ਵਿੱਚ ਜੰਗ ਲੱਗੀ ਹੋਈ ਆ। ਸੋ ਜਿਹੜਾ ਅਹਿਮਦੀਆ ਜਮਾਤ ਵੱਲੋਂ ਸਾਰੇ ਸੰਸਾਰ ਦੇ ਵਿੱਚ ਅਮਨ ਤੇ ਸ਼ਾਂਤੀ ਦਾ ਸੰਦੇਸ਼ ਦਿੱਤਾ ਜਾ ਰਿਹਾ, ਉਹ ਬੜਾ ਹੀ ਸਮੇਂ ਦੀ ਲੋੜ ਹੈ ਔਰ ਇੱਥੇ ਆ ਕੇ ਬੜਾ ਹੀ ਅੱਛਾ ਮਹਿਸੂਸ ਹੁੰਦਾ, ਬੜੀ ਮਨ ਨੂੰ ਸ਼ਾਂਤੀ ਤੇ ਸਕੂਨ ਮਿਲਦਾ। ਔਰ ਜਿੰਨੇ ਅਹਿਮਦੀਆ ਭਾਈਚਾਰੇ ਦੇ ਲੋਕ ਇੱਥੇ ਕਾਦੀਆਂ ਦੀ ਮੁਕੱਦਸ ਧਰਤੀ ਤੇ ਆਏ ਨੇ, ਮੈਂ ਉਹਨਾਂ ਦਾ ਇੱਥੇ ਆਉਣ ਤੇ ਵੀ ਜੀ ਆਇਆਂ ਕਰਦਾ ਵਾਂ, ਉਹਨਾਂ ਦਾ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਸਾਡੇ ਇੱਥੇ ਆਏ ਨੇ, ਉਹ ਸਾਡੇ ਮਹਿਮਾਨ ਨੇ। ਔਰ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਪੂਰੇ ਪੁਖਤਾ ਇੰਤਜ਼ਾਮ ਜਿਹੜੇ ਆ ਉਹ ਕੀਤੇ ਹੋਏ ਨੇ। ਐਸਐਸਪੀ ਜਿਹੜੇ ਆ ਉਹ ਆਪ ਇੱਥੇ ਸਾਰਾ ਜਿਹੜਾ ਟ੍ਰੈਫਿਕ ਦਾ, ਸਾਰਾ ਲਾਅ ਐਂਡ ਆਰਡਰ ਦਾ ਜਿਹੜਾ ਆਪ ਇੱਥੇ ਅਹਿਮ ਜਲਸੇ ਦੇ ਵਿੱਚ ਦੇਖ ਰਹੇ ਨੇ ਔਰ ਬੜੇ ਪੁਖਤਾ ਪ੍ਰਬੰਧ ਜਿਹੜੇ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੇ ਨਾਲ ਜਿਹੜੇ ਆ ਕੀਤੇ ਹੋਏ।
ਅੱਜ ਕਾਦੀਆਂ ਦੀ ਪਵਿੱਤਰ ਧਰਤੀ ਤੇ ਹਰ ਸਾਲ ਜਿਹੜਾ ਸਾਲਾਨਾ ਜਲਸਾ ਹੁੰਦਾ ਅਹਿਮਦੀਆ ਜਮਾਤ ਦਾ, ਉਹਦੇ ਵਿੱਚ ਆ ਕੇ ਬਹੁਤ ਸਕੂਨ ਤੇ ਖੁਸ਼ੀ ਮਿਲਦੀ ਆ। ਮੈਂ ਸਮਝਦਾ ਕਿ ਇਹ ਜਮਾਤ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀ ਇੱਕ ਸਰਮੌਰ ਜਮਾਤ ਹੈ ਔਰ ਇੱਥੇ ਆ ਕੇ ਆਪਸੀ ਪਿਆਰ, ਸਦਭਾਵਨਾ ਔਰ ਜਿਹੜੀਆਂ ਕੁਰੀਤੀਆਂ ਸਮਾਜ ਦੇ ਵਿੱਚ ਅੱਜ ਵੱਧ ਰਹੀਆਂ ਨੇ, ਜਿਵੇਂ ਘਿਰਣਾ ਦੀ ਗੱਲ ਆ, ਇੱਕ ਦੂਸਰੇ ਨੂੰ ਬਰਦਾਸ਼ਤ ਨਾ ਕਰਨ ਦੀ ਗੱਲ ਆ, ਉਸ ਨੂੰ ਠੱਲ੍ਹ ਪਾਉਣਾ। ਤੇ ਮੈਂ ਸਮਝਦਾ ਵੀ ਜਿਹੜੀ ਸੋਚ ਅੱਜ ਅਹਿਮਦੀਆ ਜਮਾਤ ਨੇ ਕੇਵਲ ਸੂਬੇ ਨੂੰ ਨਹੀਂ, ਮੁਲਕ ਨੂੰ ਨਹੀਂ, ਸਾਰੀ ਦੁਨੀਆ ਨੂੰ ਦੇ ਰਹੀ ਆ, ਇਹਨਾਂ ਦੀ ਫਿਲਾਸਫੀ ਜਿਹੜੀ ਆ, ਮੈਂ ਸਮਝਦਾ ਵੀ ਸਾਰਥਕ ਆ ਔਰ ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਬਹੁਤ ਵੱਡਾ ਹਿੱਸਾ ਪਾ ਰਹੇ ਨੇ। ਅੱਜ ਜਿੰਨੇ ਵੀ ਡੈਲੀਗੇਟਸ ਔਰ ਲੋਕ ਵੱਖਰੇ ਵੱਖਰੇ ਮੁਲਕਾਂ ਚੋਂ ਅੱਜ ਇੱਥੇ ਆਏ ਨੇ ਔਰ ਇਹ ਜਿਹੜੀ ਇੱਕ ਸੌ ਅਠਾਈਵੀਂ ਸਾਲਾਨਾ ਜਲਸਾ, ਉਹਦੇ ਵਿੱਚ ਹਿੱਸਾ ਲੈਣ ਆਏ ਨੇ, ਉਹਨਾਂ ਨੂੰ ਆਪਣੇ ਇਲਾਕੇ ਵੱਲੋਂ ਜੀ ਆਇਆਂ ਨੂੰ ਕਹਿਣਾ। ਔਰ ਇੱਕ ਦਿਨ ਤੋਂ ਬਾਅਦ ਨਵਾਂ ਸਾਲ ਸ਼ੁਰੂ ਹੋਣਾ ਹੈ, ਉਸ ਨਵੇਂ ਸਾਲ ਦੀ ਮੁਬਾਰਕ ਤੇ ਸ਼ੁਭ ਸਾਰੀਆਂ ਕਾਮਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਦੇਣਾ, ਔਰ ਇਸੇ ਤਰੀਕੇ ਦੇ ਨਾਲ ਇਸ ਪਵਿੱਤਰ ਧਰਤੀ ਤੇ ਇਹ ਜਿਹੜੇ ਜਲਸੇ ਨੇ ਹੁੰਦੇ ਰਹਿਣ, ਔਰ ਇਹ ਜਿਹੜੇ ਲੋਕਾਂ ਦੇ ਪੈਰ ਪੈਂਦੇ ਨੇ, ਇਹਦੇ ਨਾਲ ਇੱਕ ਅਜੀਬ ਕਿਸਮ ਦੇ ਆਸ਼ੀਰਵਾਦ ਇਲਾਕੇ ਨੂੰ ਵੀ ਮਿਲਦਾ ਔਰ ਜਿਹੜੇ ਅਸੀਂ ਵਸੋਂ ਉਹਨਾਂ ਨੂੰ ਵੀ ਮਿਲਦਾ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਇਸ ਜਮਾਤ ਦਾ ਧੰਨਵਾਦ ਕਰਦਾ, ਜਿਹਦਾ ਮੇਰੇ ਨਾਲ ਦੂਜੀ ਪੀੜ੍ਹੀ ਦਾ ਸੰਬੰਧ ਆ, ਔਰ ਜਿਹੜੇ ਬਾਹਰੋਂ ਲੋਕ ਆਏ ਨੇ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਬੜਾ ਮਨ ਨੂੰ ਸਕੂਨ ਮਿਲਿਆ, ਕਿਉਂਕਿ ਇੱਕ ਅਹਿਮਦੀਆ ਜਮਾਤ ਵੱਲੋਂ ਜਿਹੜਾ ਇੱਕ ਪੈਗਾਮ ਆ ਜਿਹੜਾ ਹਰ ਦੇਸ਼ਾਂ ਦੇ ਵਿੱਚ ਜਿਹੜਾ ਪਹੁੰਚਾਇਆ ਜਾ ਰਿਹਾ ਹੈ ਵੀ ਇੱਕ ਗੁਲਦਸਤਾ ਜਿਹੜਾ ਹਰ ਧਰਮ ਦਾ ਸਤਿਕਾਰ ਕਰਦਾ, ਹਰ ਮਜ਼ਹਬ ਦਾ ਸਤਿਕਾਰ ਕਰਦਾ ਔਰ ਪਿਆਰ ਭਾਵਨਾ ਦਾ ਸੰਦੇਸ਼ ਜਿਹੜਾ ਵਾ ਉਹ ਪੈਗਾਮ ਜਿਹੜਾ ਵਾ ਉਹ ਦੇ ਰਿਹਾ। ਔਰ ਮੈਂ ਦੇਖ ਰਿਹਾ ਸੀ ਅੱਜ ਅਲੱਗ-ਅਲੱਗ ਦੇਸ਼ਾਂ ਦੇ ਵਿੱਚੋਂ ਇੱਥੇ ਲੋਕ ਆਏ ਨੇ ਅੱਜ, ਔਰ ਉਹ ਪੈਗਾਮ ਜਿਹੜਾ ਉਹ ਲੈ ਕੇ ਜਾ ਰਹੇ ਨੇ, ਪਿਆਰ ਦਾ ਪੈਗਾਮ ਲੈ ਕੇ ਜਾ ਰਹੇ ਨੇ। ਬਹੁਤ ਵੱਡੀ ਉਪਲਬਧੀ ਹੈ ਔਰ ਮੈਨੂੰ ਖੁਸ਼ੀ ਵੀ ਹੈ ਇਸ ਗੱਲ ਦੀ, ਕਿਉਂਕਿ ਅੱਜ ਕਾਦੀਆਂ ਹਲਕੇ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਜਿਨ੍ਹਾਂ ਦੇ ਵਿੱਚੋਂ ਬਲਬੀਰ ਪੰਨੂ ਜੀ ਸਾਡੇ ਜ਼ਿਲ੍ਹਾ ਪ੍ਰਧਾਨ, ਪੰਜ ਪੰਜਾਬ ਚੇਅਰਮੈਨ, ਜਿਨ੍ਹਾਂ ਦੇ ਵਿੱਚ ਜਗਰੂਪ ਸੇਖਵਾਂ ਜੀ ਸਾਡੇ ਆਪਣੇ ਪੰਜਾਬ ਬੋਡੀ ਦੇ ਸਾਡੀ ਲੀਡ ਕਰ ਰਹੇ ਨੇ, ਔਰ ਰਮਨ ਬਹਿਲ ਜੀ ਸਾਡੇ ਜਿਹੜੇ ਮੈਂ ਕਹਿ ਸਕਦਾ ਵੀ ਮੈਡੀਕਲ ਦੇ ਜਿਹੜੇ ਚੇਅਰਮੈਨ ਨੇ, ਔਰ ਕੁਲਦੀਪ ਧਾਲੀਵਾਲ ਜੀ, ਸਮੁੱਚੇ ਸਾਰੇ ਇੱਕ ਇਸ ਪੈਗਾਮ ਨੂੰ ਜਦੋਂ ਇਹਨਾਂ ਨਾਲ ਮੈਂ ਵੀ ਵਿਚਾਰ ਚਰਚਾ ਕੀਤੀ ਤੇ ਇੱਕ ਮਨ ਦੇ ਵਿੱਚ ਉਚੇਚੇ ਤੌਰ ਤੇ ਇੱਕ ਦੇਖਣ ਦਾ ਇੱਕ ਵਿਕਲਪ ਜਿਹੜਾ ਪੈਦਾ ਹੋਇਆ। ਔਰ ਮੈਂ ਧੰਨਵਾਦ ਕਰਦਾ ਹਾਂ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ ਵੀ, ਕਿਉਂਕਿ ਉਹ ਪੈਗਾਮ ਨੂੰ ਵੇਖਣ ਆਈ ਹੈ, ਕਿਉਂਕਿ ਸਾਡੀ ਵੀ ਪਾਰਟੀ ਦਾ ਇਹੋ ਫਲਸਫਾ ਹੈ ਵੀ ਪਿਆਰ ਇੱਕ ਇਨਸਾਨੀਅਤ ਨਾਤੇ ਜਿਹੜਾ ਉਹ ਪੈਦਾ ਕੀਤਾ ਜਾਵੇ, ਜਿਹੜੀ ਕਿ ਊਚ ਨੀਚ ਜਾਤ ਪਾਤ ਜਿਹੜੀ ਹੈ ਉਹ ਨਾ ਨਜ਼ਰ ਆਵੇ, ਇੱਕ ਮਨੁੱਖਤਾ ਦੇ ਨਾਤੇ, ਇਨਸਾਨੀਅਤ ਦੇ ਨਾਤੇ ਇੱਕ ਦੂਸਰੇ ਦੇ ਸੁੱਖ ਦੁੱਖ ਦੇ ਹਾਜ਼ਰ ਹੋਈਏ। ਸੋ ਬਹੁਤ ਖੁਸ਼ੀ ਹੈ ਜੀ, ਅੱਜ ਮਨ ਨੂੰ ਬਹੁਤ ਸਕੂਨ ਮਿਲਿਆ ਜੀ।
ਜੀ ਸਰ।
ਇਹ ਜਮਾਤ ਅਹਿਮਦੀਆ ਦਾ ਇਹ ਸਾਲਾਨਾ ਜਲਸਾ ਚੱਲ ਰਿਹਾ ਹੈ ਉਨੱਤੀ, ਤੀਹ ਤੇ ਇਕੱਤੀ, ਔਰ ਕੱਲ੍ਹ ਇਹਦਾ ਆਖਰੀ ਦਿਨ ਹੈ, ਉਹਦੇ ਬਾਅਦ ਨਵਾਂ ਸਾਲ ਵੀ ਸ਼ੁਰੂ ਹੋ ਜਾਏਗਾ। ਇਸ ਜਲਸੇ ਦਾ ਸਭ ਤੋਂ ਵੱਡਾ ਮਕਸਦ ਤੇ ਉਦੇਸ਼ ਇਹ ਹੈ ਕਿ ਇਨਸਾਨ ਨੂੰ ਰੱਬ ਦੇ ਨਾਲ ਮਿਲਾਣਾ ਤੇ ਪਿਆਰ ਸਿਖਾਉਣਾ। ਮਿਰਜ਼ਾ ਗੁਲਾਮ ਅਹਿਮਦ ਸਾਹਿਬ ਜਿਹੜੇ ਜਮਾਤ ਅਹਿਮਦੀਆ ਦੇ ਬਾਨੀ ਨੇ, ਉਹਨਾਂ ਨੇ ਦੋ ਗੱਲਾਂ ਕਹੀਆਂ ਕਿ ਮੇਰੇ ਆਉਣ ਦਾ ਉਦੇਸ਼ ਤੇ ਮਕਸਦ ਸਿਰਫ ਇੰਨਾ ਹੈ ਕਿ ਬੰਦੇ ਦਾ ਤਾਲੁਕ ਉਹਦੇ ਰੱਬ ਦੇ ਨਾਲ ਤੇ ਇਨਸਾਨ ਦਾ ਇਨਸਾਨ ਦੇ ਨਾਲ ਪ੍ਰੇਮ ਕਰਨਾ ਸਿਖਾਉਣਾ, ਇਹ ਮੇਰਾ ਮਕਸਦ ਹੈ ਔਰ ਇਸੇ ਵਾਸਤੇ ਮੈਂ ਆਇਆ ਵਾਂ। ਔਰ ਤੁਸੀਂ ਦੇਖਿਆ ਹੋਵੇਗਾ ਕਿ ਇਸ ਵੇਲੇ ਸਾਰੇ ਧਰਮ ਵਾਲੇ ਇੱਥੇ ਆਏ ਨੇ ਔਰ ਸਾਰੇ ਪ੍ਰੇਮ ਦੀਆਂ ਗੱਲਾਂ ਕਰ ਰਹੇ ਨੇ। ਇਹ ਸਾਡੀ ਕੋਸ਼ਿਸ਼ ਹੈ ਔਰ ਇਹਦੇ ਤੇ ਹੀ ਜਮਾਤ ਅਹਿਮਦੀਆ ਸਾਰੀ ਦੁਨੀਆ ਨੂੰ ਇਹ ਪੈਗਾਮ ਦੇਣਾ ਚਾਹੁੰਦੀ ਹੈ ਸਾਡਾ ਦੇਸ਼, ਸਾਡਾ ਪੰਜਾਬ, ਸਾਡਾ ਇਹ ਇਲਾਕਾ ਤਾਂ ਹੀ ਤਰੱਕੀ ਕਰ ਸਕਦਾ ਹੈ ਜਦੋਂ ਅਸੀਂ ਇਹ ਮੰਨ ਲਈਏ ਕਿ ਸਾਡਾ ਇੱਕ ਰੱਬ ਹੈ, ਉਹ ਸਾਡਾ ਪਾਲਣਹਾਰ ਹੈ ਔਰ ਅਸੀਂ ਸਾਰੇ ਉਹਦੀ ਮਖਲੂਕ ਹਾਂ ਔਰ ਉਹਦੇ ਨਾਲ ਅਸੀਂ ਆਪਸ 'ਚ ਪਿਆਰ ਕਰਾਂਗੇ ਤੇ ਅਸੀਂ ਤਰੱਕੀ ਕਰ ਸਕਾਂਗੇ। ਔਰ ਇਹੋ ਹੀ ਆਦਾ ਸੰਦੇਸ਼ ਹੈ, Love for all, hatred for none। ਔਰ ਇਹਦੀ ਮੈਂ ਆਖਰੀ ਇੱਕ ਗੱਲ ਕਰਕੇ ਗੱਲ ਖਤਮ ਕਰਾਂਗਾ ਕਿ ਸਾਡੀ ਇੱਕ ਕੋਸ਼ਿਸ਼ ਹੈ ਕਿ ਜਿਸ ਤਰ੍ਹਾਂ ਇੱਕ ਬ- ਮੁਹੰਮਦ ਬਖਸ਼ ਸਾਹਿਬ ਇੱਕ ਸ਼ੇਰ ਚ ਕਹਿੰਦੇ ਨੇ, ਮਾਲਕ ਦਾ ਕੰਮ ਪਾਣੀ ਲਾ ਮਾਲੀ ਦਾ ਕੰਮ ਪਾਣੀ ਲਾਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਣਾ, ਲਾਵੇ ਨਾ ਲਾਵੇ। ਅਸੀਂ ਇੱਕ ਮਾਲੀ ਹਾਂ, ਅਸੀਂ ਇਨਸਾਨੀਅਤ ਦੀ ਸੇਵਾ ਕਰਦੇ ਚਲੇ ਜਾਵਾਂਗੇ। ਅੱਗੇ ਮਾਲਕ ਦਾ ਕੰਮ ਹੈ, ਉਹ ਕਿੰਨਾ ਨਤੀਜਾ ਕੱਢਦਾ ਹੈ, ਨਹੀਂ ਕੱਢਦਾ, ਇਹ ਉਹਦੇ ਹੱਥ ਹੈ। ਇਹ ਜਮਾਤ ਅਹਿਮਦੀਆ ਦਾ ਪੈਗਾਮ ਹੈ, Love for all, hatred for none। मैं दुनिया में सबका भला चाहता हूँ, मैं दुनिया में सबका भला चाहता हूँ। ਇਸ ਵੇਲੇ ਤਕਰੀਬਨ ਚਾਲੀ ਦੇਸ਼ਾਂ ਦੇ ਲੋਕ ਆ ਚੁੱਕੇ ਨੇ ਔਰ ਇੱਕ ਸੌ ਅਠਾਈਵਾਂ ਇਹ ਜਲਸਾ ਹੈ ਔਰ ਵਿੱਚ ਕੋਵਿਡ ਦੀ ਵਜ੍ਹਾ ਨਾਲ ਇੱਕ ਦੋ ਸਾਲ ਨਹੀਂ ਹੋਇਆ ਔਰ ਇਹ ਸਾਰੀ ਦੁਨੀਆ ਤੋਂ ਹੀ ਤਕਰੀਬਨ ਲੋਕ ਆ ਜਾਂਦੇ ਸਨ, ਪਰ ਇਸ ਵੇਲੇ ਦੁਨੀਆ ਦੇ ਹਾਲਾਤ, ਯੂਕਰੇਨ ਜੰਗ ਦੀ ਵਜ੍ਹਾ ਨਾਲ ਫਲਾਈਟਸ ਨਹੀਂ ਆ ਰਹੀਆਂ ਔਰ ਕੁਛ ਇੱਧਰ ਗਜ਼ਾ ਤੇ ਇਸਰਾਈਲ ਦੇ ਮਾਮਲੇ ਹੋ ਗਏ, ਅਰਬ ਦੇਸ਼ਾਂ ਤੋਂ ਵੀ ਲੋਕ ਜ਼ਿਆਦਾ ਨਹੀਂ ਆਏ, ਇਹ ਸਾਰੀਆਂ ਮੁਸ਼ਕਲਾਂ ਪੈਦਾ ਹੋ ਗਈਆਂ।
ਦੇਖੋ, ਅੱਜ ਇੱਕ ਸੌ ਅਠਾਈਵਾਂ ਸਾਲਾਨਾ ਇਜਲਾਸ ਹੈ ਜਮਾਤ ਅਹਿਮਦੀਆ ਦਾ। ਸਾਡਾ ਤੇ ਆਪਣਾ ਸ਼ਹਿਰ ਹੈ। ਸੋ ਸਾਰੇ ਕਾਦੀਆਨੀਆਂ ਵੱਲੋਂ ਜਿੰਨੇ ਵੀ ਅਹਿਮਦੀਆਜ਼ ਕਾਦੀਆਂ ਚ ਆਏ ਨੇ, ਉਹਨਾਂ ਸਾਰਿਆਂ ਨੂੰ ਮੈਂ welcome ਕਰਨਾ ਤੇ ਸ਼ੁਭ ਕਾਮਨਾਵਾਂ ਮੈਂ ਆਪਣੇ ਵੱਲੋਂ ਤੇ ਆਪਣੇ ਸ਼ਹਿਰ ਵੱਲੋਂ ਸਾਰੇ ਕਾਦੀਆਨੀਜ਼ ਨੂੰ, ਨਿਰੇ ਪੰਜਾਬ 'ਚ ਹੀ ਨਹੀਂ, ਦੁਨੀਆ ਭਰ 'ਚ ਜਿੱਥੇ ਜਿੱਥੇ ਵਸਦੇ ਨੇ, ਉਹਨਾਂ ਨੂੰ ਘੱਲਾਂਗਾ ਕਿ ਉਹ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰਨ। ਦੇਖੋ, ਇੱਕ ਸਾਨੂੰ ਬਹੁਤ ਵੱਡਾ ਮਾਣ ਹੈ ਜਮਾਤ ਅਹਿਮਦੀਆ ਦਾ। ਬਹੁਤ ਸਾਰੇ ਮੁਲਕਾਂ 'ਚ ਮੈਨੂੰ ਜਾਣ ਦਾ ਮੌਕਾ ਮਿਲਿਆ। ਜਿੱਥੇ ਵੀ ਗਏ ਆ, ਉਹਨਾਂ ਨੇ ਉਸੇ ਦੇਸ਼ ਦੀ, ਜਿੱਥੋਂ ਦੇ ਵੀ ਉਹਨਾਂ ਕੋਲ ਸਿਟੀਜ਼ਨਸ਼ਿਪ ਹੈ, ਉਹਨਾਂ ਦੀ ਵਫਾਦਾਰੀ ਉਸ ਮੁਲਕ ਨਾਲ, ਸੁਸਾਇਟੀ ਦੇ ਵਿੱਚ ਉਹਨਾਂ ਪਿਆਰ ਵਧਾਇਆ ਤੇ ਇੱਕ ਪਿਆਰ ਦਾ ਸੰਦੇਸ਼ ਜਿਹੜਾ ਇਸ ਟਾਈਮ ਮੈਂ ਸਮਝਣਾ ਬੜਾ ਆਈਸੋਲੇਟਡ ਹੈ। ਵੱਡੇ ਤੋਂ ਵੱਡੇ ਲੀਡਰ ਵੀ ਨਿਰੀ ਆਪਣੀ ਹੀ ਗੱਲ ਕਰਦੇ ਨੇ। ਬਗਾਨੇ ਜਿਹੜੇ ਨੇ, ਜਿਹੜੀ ਹਿਊਮੈਨਿਟੀ ਦੀ ਗੱਲ ਹੈ, ਸਾਂਝੀ ਗੱਲ, ਸਾਂਝੀ ਵਾਰਤਾ ਦੀ ਗੱਲ ਬਹੁਤ ਘੱਟ ਹੈ। ਹਰ ਆਦਮੀ ਆਪਣੀ ਬਰਾਦਰੀ ਤੇ ਆਪਣੇ ਲੋਕਾਂ ਤੱਕ ਹੀ ਮਹਦੂਦ ਰਹਿ ਜਾਂਦਾ ਹੈ। ਇਸ ਗੱਲ ਨੂੰ ਰਿਅਲਾਈਜ਼ ਨਹੀਂ ਕਰਦਾ ਕਿ ਇਹ ਦੁਨੀਆ ਹਰ ਇਨਸਾਨ ਵਾਸਤੇ ਬਣੀ, ਹਰ ਧਰਮ ਵਾਸਤੇ ਬਣੀ ਹੈ, ਹਰ ਫਿਰਕੇ ਵਾਸਤੇ ਬਣੀ। ਜੇ ਸਾਰੀ ਦੁਨੀਆ ਵਿੱਚ ਅਮਨ ਤੇ ਸ਼ਾਂਤੀ ਰਹੇਗੀ, ਫੇਰ ਹੀ ਸਾਰੇ ਫਿਰਕੇ, ਸਾਰੇ ਧਰਮ ਤਰੱਕੀ ਕਰ ਪਾਣਗੇ। ਅੱਜ ਤੁਸੀਂ ਵੇਖੋ ਕਿੰਨੇ, ਤੁਸੀਂ ਧਿਆਨ ਮਾਰੋ, ਰੂਸ ਤੇ ਯੂਕਰੇਨ ਦੇ ਵਿੱਚ ਕੀ ਹੋ ਰਿਹਾ, ਇਜ਼ਰਾਈਲ ਤੇ ਪੈਲੇਸਟਾਈਨ 'ਚ ਕੀ ਹੋ ਰਿਹਾ। ਤੋ ਜਿੱਥੇ ਵੀ ਜਮਾਤ ਅਹਿਮਦੀਆ ਦਾ ਇੰਟਰਨੈਸ਼ਨਲ ਬ੍ਰਦਰਹੁੱਡ ਦੀ ਗੱਲ ਆਂਦੀ, ਪੀਸ ਦੀ ਗੱਲ ਆਂਦੀ, ਸ਼ਾਂਤੀ ਦੀ ਗੱਲ ਆਂਦੀ, ਇਸ ਕਿਸਮ ਦੇ ਐਫਰਟਸ ਦੀ ਅਸੀਂ ਹਮੇਸ਼ਾ ਸਰਾਹਨਾ ਕਰਦੇ ਹਾਂ ਤੇ ਸਰਾਹਨਾ ਕਰਦੇ ਰਹਾਂਗੇ।
ਅ, ਦੇਖੋ, ਇਹ ਹਮੇਸ਼ਾ ਸਾਡਾ ਇੱਕ ਐਨੂਅਲ, ਜਿਹੜਾ ਕਹਿੰਦੇ ਟ੍ਰੈਡੀਸ਼ਨਲੀ, ਇਹ ਜਲਸੇ ਦੇ ਵਿੱਚ ਸਾਡੇ ਪਰਿਵਾਰ ਦਾ ਅਹਿਮਦੀਆ ਜਮਾਤ ਨਾਲ ਇੱਕ ਅ, ਰਿਸ਼ਤਾ ਹੈ, ਜਿਹਨੂੰ ਆਪਾਂ ਖੂਨ ਦੇ ਰਿਸ਼ਤੇ ਮੁਤਾਬਕ ਕਹਿੰਦੇ ਹਾਂ, ਬਹੁਤ ਨੇੜੇ ਦਾ ਰਿਸ਼ਤਾ ਹੈ। ਔਰ ਵੀ ਲੁੱਕ ਫਾਰਵਰਡ ਵੀ ਸਾਡੇ ਜਿਹੜੇ ਭਰਾ ਨੇ ਬਾਹਰ-ਬਾਹਰ ਅਲੱਗ-ਅਲੱਗ ਕੰਟਰੀਜ਼ ਤੋਂ ਇੱਥੇ ਆ ਕੇ ਤੇ ਮੁਲਾਕਾਤ ਹੁੰਦੀ ਹੈ ਪਰਿਵਾਰਾਂ ਦੇ, ਇੱਕ ਦੂਜੇ ਦੇ ਹਾਲ ਪੁੱਛੀਦੇ ਨੇ। ਔਰ ਜਮਾਤ ਅਹਿਮਦੀਆ ਦੇ ਮੈਂ ਦੱਸਣਾ ਚਾਹੁੰਦਾ ਵੀ ਵਰਲਡ ਓਵਰ ਇਹਨਾਂ ਦੇ ਜਿੱਥੇ ਜਿੱਥੇ ਅਹਿਮਦੀਆ ਜਮਾਤ ਦੇ ਲੋਕ ਰਹਿ ਰਹੇ ਨੇ, ਉੱਥੇ ਉਹਨਾਂ ਨੇ ਬਿਜ਼ਨਸ ਵਿੱਚ, ਐਜੂਕੇਸ਼ਨ ਵਿੱਚ, ਹਰ ਸਫੇਅਰ ਦੇ ਵਿੱਚ ਬੜੀ ਕਾਮਯਾਬੀ ਹਾਸਲ ਕੀਤੀ ਹੈ। ਔਰ ਹਰ ਜਗ੍ਹਾ ਉਹਨਾਂ ਦੇ ਇਹੋ ਹੀ ਪ- ਪੈਗਾਮ ਹੁੰਦਾ ਹੈ ਵੀ love for all, hatred for none। ਆਪਣੀ ਪਿਆਰ ਦੀ ਖੁਸ਼ਬੂ ਇਹਨਾਂ ਨੇ ਸਾਰੀ ਜੰਨਤ ਤੇ ਸਾਰੀ ਦੁਨੀਆ 'ਚ ਖਿਲਾਰੀ ਹੋਈ ਹੈ। ਸੋ ਇਹ ਇੱਕ ਬਹੁਤ ਵੱਡੀ ਪਹਿਚਾਨ ਹੈ ਇਸ ਜਮਾਤ ਦੀ ਵੀ ਜਿਹੜੇ ਅਹ, ਇਹ ਨਾ ਸੋਚੋ ਵੀ ਬਾਹਰਲੇ ਮੁਲਕਾਂ 'ਚੋਂ ਲੋਕ ਆ ਗਏ, ਇੱਥੋਂ ਮਿਲ ਕੇ ਚਲੇ ਗਏ, ਪਰ ਜਿਹੜਾ ਤੁਹਾਡਾ ਰਿਸ਼ਤਾ ਹੈ ਨਾ ਇਸ ਧਰਤੀ, ਇਸ ਜ਼ਮੀਨ ਦਾ, ਉਹ ਮਿੱਟੀ ਦੀ ਖੁਸ਼ਬੂ ਲੋਕ ਜਿਹੜੇ ਕਾਦੀਆਂ ਨੂੰ ਖਿੱਚ ਕੇ ਲੈ ਕੇ ਆਉਂਦੇ। ਧੰਨਵਾਦ।